Punjab de jammiya nu nit muhima ਨਿਬੰਧ ਸੁਹਿੰਦਰ ਸਿੰਘ ਬੇਦੀ ਦਾ ਲਿਖਿਆ, ਵਣਜਾਰਾ ਬੇਦੀ ਜੀ ਦਾ ਲਿਖਿਆ ਹੈ। ਤੇ ਇਹ ਹਰਫ ਪੰਜਾਬੀ ਚੈਨਲ ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦੇ ਹੋਇਆਂ ਮੈਂ ਸਮੈਸਟਰ ਤੀਸਰਾ ਦੇ ਵਿਦਿਆਰਥੀ BA, BSc, BCom, ਉਹਨਾਂ ਵਾਸਤੇ ਛੋਟਾ ਜਿਹਾ ਨੋਟਸ ਤਿਆਰ ਕਰਕੇ ਉਹਨਾਂ ਨੂੰ ਦੱਸਣਾ ਚਾਹਿਆ ਹੈ ਕਿ ਇਸ ਨਿਬੰਧ ਵਿੱਚ ਕੀ ਲਿਖਿਆ ਹੈ, ਕੀ ਵਿਸ਼ਾ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਇਸ ਨਿਬੰਧ ਦੀ ਜੇਕਰ ਬਰੀਫ ਸਮਰੀ ਕਰੀਏ ਤਾਂ ਲੇਖਕ ਨੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਦੇ ਰਾਹੀਂ ਪੰਜਾਬੀ ਲੋਕਾਂ ਨੂੰ ਸਮੇਂ-ਸਮੇਂ ਤੇ ਆਉਂਦੀਆਂ ਰਾਜਨੀਤਿਕ ਦਿੱਕਤਾਂ ਦੀ ਗੱਲ ਕੀਤੀ ਹੈ ਕਿ ਉਹਨਾਂ ਨੂੰ ਕਿਸ ਤਰ੍ਹਾਂ ਬਾਹਰੋਂ ਆਏ ਧਾੜਵੀਆਂ ਦਾ, ਹਮਲਾਵਰਾਂ ਦਾ ਸਾਹਮਣਾ ਕਰਨਾ ਪੈਂਦਾ ਰਿਹਾ ਹੈ ਤੇ ਕਿਸ ਤਰ੍ਹਾਂ ਇਸ ਸਾਹਮਣੇ ਇਸ ਬਹਾਦਰੀ ਦੇ ਨਾਲ ਇਸ ਦਾ ਟਾਕਰਾ ਕਰਦੇ ਰਹੇ ਹਨ ਤੇ ਪੰਜਾਬੀਆਂ ਦੀ ਕਲਾ, ਸਾਹਿਤ, ਸੱਭਿਆਚਾਰ ਕਿਸ ਤਰ੍ਹਾਂ ਇਸ ਤੋਂ ਪ੍ਰਭਾਵਿਤ ਹੁੰਦਾ ਰਿਹਾ ਹੈ। ਇਹ ਸਾਰਾ ਕੁਝ ਇਸ ਦਾ ਵਿਸ਼ਾ ਹੈ। ਤਾਂ ਅਸੀਂ ਇਸ ਨੂੰ ਪਹਿਲੇ ਪੈਰੇ ਦੇ ਪਹਿਲੇ ਪੇਜ ਨੰਬਰ 12 ਜਿਹੜਾ ਤੁਹਾਡੇ ਨਿਬੰਧ ਦਾ, ਉੱਥੋਂ ਮੈਂ ਸ਼ੁਰੂ ਕਰਦੀ ਹਾਂ ਕਿ ਲੇਖਕ ਨੇ ਦੱਸਿਆ ਹੈ ਕਿ ਪਹਿਲਾਂ ਤਾਂ ਦੱਸਿਆ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਤੋਂ ਕੀ ਭਾਵ ਹੈ, ਤੇ ਇਸ ਦਾ ਲੇਖਕ ਨੇ ਭਾਵ ਦੱਸਿਆ ਕਿ ਇਹ ਅਖਾਣ ਹੈ ਇੱਕ, ਜਿਸ ਦਾ ਭਾਵ ਹੈ ਕਿ ਪੰਜਾਬ 'ਚ ਜਨਮ ਲੈਣ ਵਾਲੇ ਲੋਕ ਸਦਾ ਹੀ ਕਿਸੇ ਨਾ ਕਿਸੇ ਰਾਜਨੀਤਿਕ ਮੁਸ਼ਕਲ ਦਾ ਸ਼ਿਕਾਰ ਰਹੇ ਹਨ ਜਾਂ ਭੂਗੋਲਿਕ ਇਲਾਕੇ ਘਟਦੇ ਵੱਧਦੇ ਰਹੇ ਹਨ। ਲੇਖਕ ਕਹਿੰਦਾ ਹੈ ਕਿ ਪੰਜਾਬ ਦੀ ਕਿਸਮਤ ਨਾਲ ਜੁੜਿਆ ਅਖਾਣ ਹੈ। ਪੰਜਾਬ ਦੇ ਲੋਕ ਜੀਵਨ, ਸਾਹਿਤ, ਕਲਾ ਤੇ ਇਤਿਹਾਸ ਦੀ ਰੀੜ੍ਹ ਦੀ ਹੱਡੀ ਇਹ ਅਖਾਣ ਹੈ, ਕਿਉਂਕਿ ਪੰਜਾਬੀਆਂ ਨਾਲ ਜੋ ਕੁਝ ਵੀ ਆਦਿ ਸਮਿਆਂ ਤੋਂ, ਪੁਰਾਣੇ ਸਮਿਆਂ ਤੋਂ ਇੱਥੇ ਹੁੰਦਾ ਆਇਆ ਹੈ, ਉਸ ਦਾ ਇਸ ਅਖਾਣ ਦੇ ਵਿੱਚ ਸਾਰ ਅੰਸ਼ ਹੈ। ਪੰਜਾਬੀ ਸੱਭਿਆਚਾਰ ਦੇ ਹਰ ਬਦਲਾਅ ਤੇ ਪਰਿਵਰਤਨ ਨੂੰ ਇਹ ਅਖਾਣ ਦਰਸਾਉਂਦਾ ਹੈ। ਪੰਜਾਬ ਦੇ ਭੂਗੋਲਿਕ ਸੱਚ ਨੇ ਪੰਜਾਬ ਦੇ ਸਾਰੇ ਇਤਿਹਾਸ ਨੂੰ ਵੱਖਰੀ ਪਛਾਣ ਦਿੱਤੀ ਹੈ। ਇੱਥੋਂ ਦੇ ਵਾਸੀ ਕਠਿਨਾਈਆਂ ਦੇ ਬਾਵਜੂਦ ਲੇਖਕ ਅਨੁਸਾਰ ਆਸ਼ਾਵਾਦੀ ਹਨ ਤੇ ਚੰਗੀ ਸੋਚ ਦੇ ਧਾਰਨੀ ਹਨ। ਇਹ ਅਖਾਣ ਪੰਜਾਬ ਵਿੱਚ ਅਨੇਕਤਾ ਵਿੱਚ ਏਕਤਾ ਜਾਂ ਵੱਖ-ਵੱਖ ਜਾਤਾਂ ਦੇ ਰਸਮਾਂ ਰਿਵਾਜਾਂ ਦੀ ਸਾਂਝੀ ਡੋਰ, ਉਹਨਾਂ ਦੀ ਉਪਭਾਸ਼ਾਵਾਂ ਦੀ ਵੱਖਰਤਾ ਦੇ ਬਾਵਜੂਦ ਇੱਕ ਸਾਂਝ ਜਿਹੜੀ ਹੈ, ਉਸ ਨੂੰ ਵੀ ਸਿੱਧ ਕਰਦਾ ਹੈ। ਪਹਿਲਾਂ ਤਾਂ ਵਿਦਿਆਰਥੀ ਦੋਸਤੋ, ਤੁਸੀਂ ਦੱਸਣਾ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਦਾ ਅਰਥ ਕੀ ਆ। ਤੇ ਇਹਦਾ ਅਰਥ ਮੈਂ ਦੱਸਿਆ ਕਿ ਇਸ ਦਾ ਅਰਥ ਹੈ ਕਿ ਪੰਜਾਬੀ ਲੋਕਾਂ ਨੂੰ ਸ਼ੁਰੂ ਤੋਂ ਹੀ ਸੱਭਿਆਚਾਰਕ ਤੌਰ ਤੇ, ਭੂਗੋਲਿਕ ਤੌਰ ਤੇ, ਇਤਿਹਾਸਕ ਤੌਰ ਤੇ ਇੱਕ ਟਾਕਰਾ ਕਰਨਾ ਪੈਂਦਾ ਰਿਹਾ ਹੈ ਬਾਹਰੀ ਮੁਸ਼ਕਲਾਂ ਦਾ, ਜਿਸ ਕਰਕੇ ਇਹ ਅਖਾਣ ਇਹਨਾਂ ਤੇ ਪੂਰਾ ਢੁਕਦਾ ਹੈ। ਉਸ ਤੋਂ ਬਾਅਦ ਲੇਖਕ ਨੇ ਦੱਸਿਆ ਕਿ ਇਹ ਅਖਾਣ ਜਿਹੜਾ ਹੈ, ਇਹ ਪੰਜਾਬ ਦਾ ਸੁਭਾਅ ਜਾਂ ਪੰਜਾਬੀ ਲੋਕਾਂ ਦਾ ਸੁਭਾਅ ਸਤਿਅਮ ਸ਼ਿਵਮ ਸੁੰਦਰਮ ਨੂੰ ਸਿੱਧ ਕਰਦਾ ਹੈ। ਸਤਿਅਮ ਸ਼ਿਵਮ ਸੁੰਦਰਮ ਦਾ ਮਤਲਬ ਕੀ ਹੈ? ਸਤਿਅਮ ਦਾ ਮਤਲਬ ਸੱਚ, ਸ਼ਿਵਮ ਦਾ ਮਤਲਬ ਕਲਿਆਣਕਾਰੀ, ਸੁੰਦਰਮ ਦਾ ਮਤਲਬ ਸੁਹਜਮਈ, ਬਿਊਟੀਫੁਲ, ਸੁੰਦਰ। ਇਹ ਪੰਜਾਬੀ ਲੋਕਾਂ ਦਾ ਜੀਵਨ ਹੈ।
ਸਤਿਅਮ ਤੋਂ ਭਾਵ ਹੈ ਸੱਚ। ਭਾਵ ਕਵੀ ਲੇਖਕ ਅਨੁਸਾਰ ਪੰਜਾਬੀ ਲੋਕ ਜਿਹੜੇ ਹਨ, ਉਹਨਾਂ ਦਾ ਜੀਵਨ ਜਿਹੜਾ ਸੱਚ ਦੇ ਨੇੜੇ ਹੈ, ਕਿਉਂਕਿ ਇੱਥੇ ਗੁਰੂਆਂ ਪੀਰਾਂ ਦੀ, ਰਿਸ਼ੀਆਂ ਦੀ ਧਰਤੀ ਰਹੀ ਹੈ ਤੇ ਇੱਥੇ ਸੱਚ ਦਾ ਪ੍ਰਚਾਰ ਹੁੰਦਾ ਰਿਹਾ ਹੈ। ਇਸ ਕਰਕੇ ਸਤਿਅਮ ਪੰਜਾਬੀ ਜਿਹੜੇ ਲੋਕ ਹਨ, ਉਹਨਾਂ ਦੇ ਜੀਵਨ ਵਿੱਚ ਬਹੁਤ ਹੈ। ਬਹੁਤ ਕਿਸ ਤਰ੍ਹਾਂ ਹੈ? ਕਿਉਂਕਿ ਗੁਰੂਆਂ ਪੀਰਾਂ ਤੇ ਰਿਸ਼ੀਆਂ ਮੁਨੀਆਂ ਮਹਾਤਮਾਵਾਂ ਨੇ ਇੱਥੇ ਜਨਮ ਲਿਆ ਸੀ। ਸੁੰਦਰਮ ਤੋਂ ਭਾਵ ਹੈ ਸੋਹਣਾ। ਲੇਖਕ ਅਨੁਸਾਰ ਪੰਜਾਬੀਆਂ ਦੀਆਂ ਭਾਵਨਾਵਾਂ ਨੂੰ ਅਤੇ ਰੂਹ ਨੂੰ ਅਜਿਹੀ ਸੁੰਦਰਤਾ ਇੱਥੋਂ ਦੀ ਧਰਤੀ ਨੇ ਬਖਸ਼ੀ ਹੈ ਕਿ ਉਹਨਾਂ ਦੇ ਅੰਦਰ ਇੱਕ ਸੋਹਜ ਹੈ, ਖੂਬਸੂਰਤੀ ਹੈ। ਘੜੀ ਪਲ ਦਾ ਗੁੱਸਾ ਹੁੰਦਾ ਹੈ ਤੇ ਫਿਰ ਆਪਣੇ ਦਿਲ ਨੂੰ ਖੂਬਸੂਰਤ ਬਣਾਉਂਦੇ ਹਨ। ਕਹਿਣ ਦਾ ਭਾਵ ਕਿ ਗੁਰੂਆਂ ਪੀਰਾਂ ਦੀ ਵਸੋਈ ਇਸ ਧਰਤੀ ਤੇ ਲੋਕ ਜਿਹੜੇ ਹਨ, ਉਹ ਥੋੜੇ ਸਮੇਂ ਲਈ ਚਾਹੇ ਇੱਕ ਦੂਜੇ ਨਾਲ ਲੜਦੇ ਭਿੜਦੇ ਹਨ, ਪਰ ਫਿਰ ਉਹਨਾਂ ਦੇ ਅੰਦਰ ਇੱਕ ਸੁੰਦਰ ਭਾਵ ਜਿਹੜੇ ਹਨ ਇੱਕ ਦੂਜੇ ਲਈ ਪੈਦਾ ਹੁੰਦੇ ਆ। ਸ਼ਿਵਮ ਦਾ ਮਤਲਬ ਕਿ ਜ਼ਿੰਦਗੀ ਜਿਉਣ ਦਾ ਚਾਅ, ਸੋਹਜ ਤੇ ਸੁੰਦਰਤਾ ਨਾਲ ਭਰਪੂਰ। ਸ਼ਿਵਮ ਦਾ ਮਤਲਬ ਕਲਿਆਣਕਾਰੀ। ਲੇਖਕ ਮੰਨਦਾ ਹੈ ਕਿ ਪੰਜਾਬੀ ਲੋਕ ਜਿਹੜੇ ਹਨ, ਉਹ ਦੂਸਰੇ ਦੇ ਭਲੇ ਕਰਨ ਵਿੱਚ ਵਿਸ਼ਵਾਸ ਰੱਖਦੇ ਹਨ। ਉਸ ਤੋਂ ਬਾਅਦ ਅਗਲੇ ਪੇਜ ਤੇ, ਪੇਜ ਨੰਬਰ 13 ਤੇ ਲੇਖਕ ਨੇ ਅਗਲਾ ਵਿਚਾਰ ਲਿਆ ਹੈ ਕਿ ਪੰਜਾਬ ਭਾਰਤ ਦਾ ਦਰਵਾਜ਼ਾ ਹੈ ਤੇ ਸ਼ਾਸਤਰਧਾਰੀ ਬਾਂਹ ਵੀ। ਇਸ ਦਾ ਮਤਲਬ ਹੈ ਕਿ ਜਦੋਂ ਵੀ ਪੰਜਾਬ ਦੇ ਉੱਤੇ ਕੋਈ ਬਾਹਰੀ ਹਮਲੇ ਹੁੰਦੇ ਰਹੇ ਹਨ, ਤਾਂ ਪੰਜਾਬ ਸਭ ਤੋਂ ਪਹਿਲਾਂ ਇਸ ਦੇ ਦਰਵਾਜ਼ੇ ਤੋਂ ਨਿਕਲ ਕੇ ਹੀ ਅੱਗੇ ਜਿਹੜੀਆਂ ਫੌਜਾਂ ਨੇ ਜਾਂਦੀਆਂ ਰਹੀਆਂ ਨੇ। ਹਰ ਹਮਲਾਵਰ ਪੰਜਾਬ 'ਚ ਪਹਿਲਾਂ ਆਉਂਦਾ ਰਿਹਾ, ਇੱਥੋਂ ਦੀ ਤਕਦੀਰ ਬਦਲਦਾ ਰਿਹਾ ਤੇ ਸਦਾ ਹੀ ਟਕਰਾਓ ਦੀ ਨੀਤੀ ਜਿਹੜੀ ਹੈ ਤੇ ਪੰਜਾਬ ਨੂੰ ਹੋਰ ਸ਼ਕਤੀਸ਼ਾਲੀ ਬਣਾਉਂਦੀ ਰਹੀ ਤੇ ਚੜ੍ਹਦੀ ਕਲਾ ਦੇ ਵਿੱਚ ਲੋਕ ਜਿਹੜੇ ਹਨ ਰਹੇ। ਇਹਨਾਂ ਨੇ ਕਦੇ ਵੀ ਤਕਦੀਰ ਦੇ ਅੱਗੇ ਗੋਡੇ ਨਹੀਂ ਟੇਕੇ, ਹਾਰ ਨਹੀਂ ਮੰਨੀ। ਤਾਂ ਇਸ ਤਰ੍ਹਾਂ ਲੇਖਕ ਨੇ ਅਗਲਾ ਵਿਚਾਰ ਇੱਥੇ ਦਿੱਤਾ ਹੈ ਕਿ ਪੰਜਾਬ ਦਾ ਸੱਭਿਆਚਾਰ ਹਮੇਸ਼ਾ ਗਤੀਸ਼ੀਲ ਰਿਹਾ ਹੈ। ਜਿਸ ਤਰ੍ਹਾਂ ਛੱਪੜ ਦਾ ਪਾਣੀ ਠਹਿਰਦਾ ਆ ਤੇ ਉਹ ਇੱਕ ਜਗ੍ਹਾ ਤੇ ਬਦਬੂ ਮਾਰ ਜਾਂਦਾ ਹੈ, ਪਰ ਪੰਜਾਬ ਦਾ ਸੱਭਿਆਚਾਰ ਛੱਪੜ ਵਾਂਗ ਨਹੀਂ, ਸਗੋਂ ਦਰਿਆ ਵਾਂਗ ਨਿੱਤ ਨਵੀਆਂ ਧਾਰਨਾਵਾਂ ਤੇ ਸੰਕਲਪ ਰਚਦਾ ਰਿਹਾ ਹੈ। ਇਹ ਭਾਵ ਕਿ ਇੱਥੇ ਕਿੰਨੀਆਂ ਜਾਤੀਆਂ ਦੇ ਲੋਕ ਆਏ। ਦੇਖੋ, ਪੰਜਾਬੀ ਸੱਭਿਆਚਾਰ ਸਦਾ ਯਾਤਰਾ ਕਰਦਾ ਰਿਹਾ ਹੈ। ਇੱਥੇ ਵੱਖ-ਵੱਖ ਜਾਤੀਆਂ ਆਰਿਆਈ, ਈਰਾਨੀ, ਯੂਨਾਨੀ, ਸਿਥੀਅਨ, ਕੁਸ਼ਨ, ਹੂਣ, ਅਰਬ, ਤੁਰਕ ਤੇ ਮੁਗਲ ਆਏ। ਉਸ ਤੋਂ ਬਾਅਦ ਅੰਗਰੇਜ਼ ਵੀ ਆਏ। ਪਰ ਇਹ ਪੰਜਾਬ ਜਿਹੜਾ ਹੈ, ਇਸਨੇ ਆਪਣੇ ਸਾਹਿਤ, ਸੱਭਿਆਚਾਰ, ਪਰੰਪਰਾਵਾਂ ਜਿਹੜੀਆਂ ਹਨ, ਉਹ ਦੂਜਿਆਂ ਤੋਂ ਲਈਆਂ ਵੀ ਤੇ ਦੂਜਿਆਂ ਨੂੰ ਦਿੱਤੀਆਂ ਵੀ। ਤੇ ਉਹ ਜਿਹੜੇ ਬਾਹਰੋਂ ਲੋਕ ਆਉਂਦੇ ਸਨ, ਉਹ ਪੰਜਾਬ ਦੇ ਸਾਹਿਤ, ਸੱਭਿਆਚਾਰ ਤੇ ਪਰੰਪਰਾਵਾਂ, ਸੋਚ, ਰਹਿਣ ਸਹਿਣ ਤੇ ਵਿਸ਼ਵਾਸਾਂ ਨਾਲ ਪੰਜਾਬ ਦਾ ਅੰਗ ਬਣਦੇ ਗਏ। ਜਿਵੇਂ ਅਸੀਂ ਦੇਖਦੇ ਹਾਂ ਕਿ ਪਾਣੀ ਦੇ ਵੱਖ-ਵੱਖ ਸਰੋਤ ਚਾਹੇ ਉਹ ਛੋਟਾ ਜਿਹਾ ਚੋਅ ਹੈ, ਚਾਹੇ ਕੱਸੀ ਹੈ, ਚਾਹੇ ਨਹਿਰ ਹੈ, ਚਾਹੇ ਕੋਈ ਛੋਟੇ ਛੋਟੇ ਖਾਲ ਹਨ, ਆਡਾਂ ਹਨ, ਉਹ ਸਾਰੀਆਂ ਇੱਕ ਵੱਡੇ ਸਾਰੇ ਪਾਣੀ ਦੇ ਸਰੋਤ ਵਿੱਚ ਸਮਾ ਜਾਂਦੀਆਂ ਹਨ। ਉਸੇ ਪ੍ਰਕਾਰ ਜਦੋਂ ਪੰਜਾਬ ਦੇ ਬਾਹਰੋਂ ਨਿੱਕੇ ਵੱਡੇ ਕਬੀਲੇ ਆਉਂਦੇ ਗਏ ਤਾਂ ਪੰਜਾਬ ਦੀ ਧਰਤੀ ਤੇ ਆ ਕੇ ਇੱਥੋਂ ਨਾਲ ਇਕਸੁਰ ਹੁੰਦੇ ਗਏ ਤੇ ਪੰਜਾਬ ਵਿੱਚ ਹਰ ਹਮਲੇ ਨਾਲ ਬਾਹਰੋਂ ਆਏ ਲੋਕ ਪੰਜਾਬ ਵਿੱਚ ਦਾਖਲ ਹੋਏ ਤੇ ਇੱਥੋਂ ਦੀ ਉਪਜਾਊ ਧਰਤੀ ਦਾ ਹਿੱਸਾ ਬਣਦੇ ਗਏ। ਇਸੇ ਹੀ ਪੰਨੇ ਤੇ ਲੇਖਕ ਕਹਿੰਦਾ ਹੈ ਕਿ ਲੇਖਕ ਨੂੰ ਅਫਸੋਸ ਇਸ ਗੱਲ ਦਾ ਹੈ ਕਿ ਪਿਛਲੇ 2000 ਸਾਲਾਂ ਵਿੱਚ ਜੋ ਕਲਾ, ਸਾਹਿਤ ਤੇ ਸੰਗੀਤ ਪੰਜਾਬ ਵਿੱਚ ਸਿਰਜਿਆ ਗਿਆ ਸੀ, ਉਸ ਦਾ ਕੋਈ ਅਵਸ਼ੇਸ਼ ਨਹੀਂ ਮਿਲਦਾ। ਅਵਸ਼ੇਸ਼ ਦਾ ਭਾਵ ਹੈ ਕਿ ਉਸ ਦਾ ਕੋਈ ਸਾਡੇ ਕੋਲ ਹੁਣ ਇਸ ਵੇਲੇ ਕੋਈ ਉਹਦਾ ਕੋਈ ਸਬੂਤ ਨਹੀਂ ਹੈ, ਕਿਉਂਕਿ ਜਿਹੜੇ ਵੀ ਹਮਲਾਵਰ ਆਉਂਦੇ ਸਨ, ਉਹ ਪੰਜਾਬ ਦੀ ਧਰਤੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਪ੍ਰਭਾਵਿਤ ਕਰਦੇ ਰਹੇ, ਜਿਸ ਕਰਕੇ ਇੱਥੋਂ ਦੇ ਲੋਕਾਂ ਕੋਲ ਉਹ ਸਾਹਿਤ ਜਾਂ ਉਹ ਚੀਜ਼ਾਂ ਨਹੀਂ ਬਚੀਆਂ ਜਿਹੜੀਆਂ ਕਦੀ ਇਹਨਾਂ ਦਾ ਇੱਕ ਹਿੱਸਾ ਹੁੰਦੀਆਂ ਸਨ। ਲੇਖਕ ਨੂੰ ਇਹ ਚੀਜ਼ ਪਰੇਸ਼ਾਨ ਕਰਦੀ ਹੈ ਜਾਂ ਲੇਖਕ ਇਸ ਚੀਜ਼ ਤੋਂ ਕਾਫੀ ਜ਼ਿਆਦਾ ਦੁੱਖ ਮਹਿਸੂਸ ਕਰਦਾ ਹੈ ਕਿ ਪੰਜਾਬ ਦੀ ਧਰਤੀ ਦੇ ਉੱਤੇ ਉਸ ਤਰ੍ਹਾਂ ਦਾ ਜਿਹੜਾ ਇੱਕ ਜਿੰਨਾ ਕੁਝ ਲਿਖਿਆ ਗਿਆ ਹੈ, ਉਹ ਸਾਂਭਿਆ ਨਹੀਂ ਗਿਆ। ਉਸ ਤੋਂ ਬਾਅਦ ਪੰਜਾਬ ਦੇ ਧਾਰਮਿਕ ਵਿਰਸੇ ਦੀ ਲੇਖਕ ਗੱਲ ਕਰਦਾ ਹੈ ਕਿ ਪੰਜਾਬ ਦਾ ਜਿਹੜਾ ਧਾਰਮਿਕ ਵਿਰਸਾ ਹੈ, ਇਹ ਵੀ ਬਹੁਤ ਮਹਾਨ ਹੈ। ਕਿਉਂਕਿ ਦੇਖੋ, ਮੈਂ ਇਸ ਪੁਆਇੰਟ ਨੂੰ ਫਿਰ ਡਾਰਕ ਕਰਕੇ ਦੱਸ ਰਹੀ ਹਾਂ, ਕਿਉਂਕਿ ਇੱਕ ਪੁਆਇੰਟ ਬਹੁਤ ਮਹੱਤਵਪੂਰਨ ਪੁਆਇੰਟ ਹੈਗਾ ਕਿ ਪੰਜਾਬ ਦਾ ਜਿਹੜਾ ਧਾਰਮਿਕ ਵਿਰਸਾ ਹੈ, ਉਹ ਕੀ ਹੈ। ਧਾਰਮਿਕ ਵਿਰਸਾ 'ਚ ਲੇਖਕ ਨੇ ਹੜੱਪਾ ਸੱਭਿਅਤਾ ਦੀ ਮਾਤਰੀ ਦੇਵੀ ਦੀ ਪੂਜਾ, ਆਰਿਆਈ ਜਾਤੀ ਦੀ ਬ੍ਰਿਛ ਪੂਜਾ, ਜਾਨਵਰ ਪੂਜਾ, ਜੈਨ ਧਰਮ ਦੇ ਤੀਰਥੰਕਰ, ਬੁੱਧ ਧਰਮ ਦੇ ਸਤੂਪ, ਮੁਸਲਮਾਨਾਂ ਦੀ ਪੀਰ ਪੂਜਾ ਤੇ ਗੁਰੂ ਸਾਹਿਬਾਨਾਂ ਦੀ ਪ੍ਰੇਮ ਭਗਤੀ ਨੂੰ ਪੰਜਾਬ ਦਾ ਧਾਰਮਿਕ ਵਿਰਸਾ ਮੰਨਿਆ ਹੈ। ਤੇ ਇਹ ਇਹੋ ਜਿਹਾ ਵਿਰਸਾ ਹੈ ਜਿਹੜਾ ਕਦੀ ਕੱਟੜ ਨਹੀਂ ਹੋਇਆ। ਕੱਟੜ ਦਾ ਭਾਵ ਹੈ ਕਿ ਕੋਈ ਕਿਸੇ ਨੂੰ ਬੁਰਾ ਨਹੀਂ ਕਹਿੰਦਾ, ਹਰ ਕੋਈ ਆਪਣੇ ਧਾਰਮਿਕ ਵਿਰਸੇ ਨੂੰ ਪਿਆਰ ਕਰਦਾ ਹੈ ਤੇ ਦੂਸਰੇ ਨੂੰ ਇਸ ਗੱਲ ਦਾ ਕਦੀ ਨਹੀਂ ਕਹਿੰਦਾ ਕਿ ਉਹ ਵੀ ਉਸ ਦੀ ਗੱਲ ਨੂੰ ਮੰਨੇ। ਹਰ ਕੋਈ ਆਪਣੇ ਹੀ ਧਰਮ ਦੇ ਵਿਰਸੇ ਨੂੰ ਮਹੱਤਵਪੂਰਨ ਸਮਝਦਾ, ਪਰ ਦੂਸਰੇ ਦਾ ਕੋਈ ਨੁਕਸਾਨ ਨਹੀਂ ਕਰਦਾ। ਸਾਰੇ ਧਰਮਾਂ ਵੱਲੋਂ ਮਾਨਵਤਾ ਦਾ ਸੰਦੇਸ਼ ਦਿੱਤਾ ਜਾਂਦਾ ਰਿਹਾ ਹੈ। ਇਸ ਧਰਤੀ ਉੱਤੇ ਪੀਰਾਂ, ਸੂਫੀਆਂ ਨਾਲ ਪਿਆਰ ਦੀ ਭਾਵਨਾ ਹੈ। ਉਹਨਾਂ ਦੀਆਂ ਕਾਫੀਆਂ, ਕਵਾਲੀਆਂ ਗਾਈਆਂ ਜਾਂਦੀਆਂ ਨੇ। ਜੋਗੀਆਂ ਲਈ ਆਦਰ ਕੀਤਾ ਜਾਂਦਾ ਹੈ। ਕਿਸੇ ਵੀ ਬੂਹੇ ਤੇ ਆਏ ਪੀਰ ਫਕੀਰ ਨੂੰ ਖਾਲੀ ਨਹੀਂ ਮੋੜਿਆ ਜਾਂਦਾ। ਦੇਵੀ ਦੀਆਂ ਕੰਜਕਾਂ, ਨਰਾਤਿਆਂ ਦੀ ਪਵਿੱਤਰਤਾ ਸਭ ਇੱਥੋਂ ਦਾ ਧਾਰਮਿਕ ਵਿਰਸਾ ਹੈ। ਤੇ ਲੇਖਕ ਨੇ ਪੰਜਾਬੀਆਂ ਦੇ ਸਾਂਝੇ ਧਰਮ ਦੀ ਜਾਂ ਲੋਕ ਧਰਮ ਦੀ ਵੀ ਗੱਲ ਇੱਥੇ ਕੀਤੀ ਹੈ। ਉਸ ਤੋਂ ਬਾਅਦ ਅਗਲਾ ਪੁਆਇੰਟ ਜਿਹੜਾ ਲੇਖਕ ਨੇ ਲਿਆ ਹੈ, ਉਹ ਹੈ ਕਿ ਪੰਜਾਬ ਦੀ ਧਰਤੀ ਤੇ ਹਮੇਸ਼ਾ ਸਾਂਝੀਵਾਲਤਾ, ਮਾਨਵਤਾ ਤੇ ਸੰਵੇਦਨਾ ਦਾ ਪ੍ਰਚਾਰ ਰਿਹਾ ਹੈ। ਤੇ ਉਹ ਲੇਖਕ ਫਿਰ ਇੱਥੇ ਦੱਸਦਾ ਹੈ ਕਿ ਜੇ ਅਸੀਂ ਗੱਲ ਕਰੀਏ ਬਾਬਾ ਫਰੀਦ ਦੀ, ਜਿਹੜੇ ਕਿ ਮੁਸਲਿਮ ਧਰਮ ਦੇ ਸਨ, ਤਾਂ ਉਹਨਾਂ ਨੇ ਵੀ ਆਪਣੀ ਬਾਣੀ ਵਿੱਚ ਕਿਸੇ ਆਪਣੇ ਧਰਮ ਦੀ ਗੱਲ ਨਾ ਕਰਕੇ ਸਮੁੱਚੀ ਮਾਨਵਤਾ ਦੀ ਗੱਲ ਕੀਤੀ ਹੈ। ਕਿ ਦੁਨੀਆ ਦੇ ਹਰ ਇਨਸਾਨ ਵਿੱਚ ਪਰਮਾਤਮਾ ਹੈ, ਉਹਨਾਂ ਨੇ ਇਹ ਗੱਲ ਕੀਤੀ ਹੈ। ਭਗਤ ਕਬੀਰ ਜੀ ਨੇ ਵੀ "ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ" ਕਹਿ ਕੇ ਏਕਤਾ ਦਾ ਸੰਦੇਸ਼ ਦਿੱਤਾ ਹੈ। ਗੁਰੂ ਅਰਜਨ ਦੇਵ ਜੀ ਨੇ "ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ" ਦਾ ਉਪਦੇਸ਼ ਦਿੱਤਾ ਹੈ ਤੇ ਸਾਂਝੀਵਾਲਤਾ ਦੀ ਗੱਲ ਕੀਤੀ ਹੈ। ਤੇ ਇਸੇ ਹੀ ਬਾਣੀ ਵਿੱਚ ਸਾਨੂੰ "ਨਾ ਕੋ ਬੈਰੀ ਨਾ ਹੀ ਬੇਗਾਨਾ" ਵੀ ਗੁਰਬਾਣੀ ਦੇ ਵਿੱਚ ਹੀ ਪੜ੍ਹਨ ਨੂੰ ਮਿਲਦਾ ਹੈ। ਭਾਵ ਕਹਿਣ ਦਾ ਕਿ ਪੰਜਾਬ ਦੇ ਧਾਰਮਿਕ ਵਿਰਾਸਤ ਹੈ ਪੰਜਾਬ ਕੋਲ, ਜਿਹੜੀ ਸਾਂਝੀਵਾਲਤਾ ਦਾ ਸੁਨੇਹਾ ਦਿੰਦੀ ਹੈ। ਬੇਸ਼ੱਕ ਇੱਥੇ ਅਸੀਂ ਵੱਖ-ਵੱਖ ਧਰਮਾਂ, ਜਾਤੀਆਂ 'ਚ ਵੰਡੇ ਹੋਏ ਹਾਂ, ਪਰ ਸਾਡਾ ਸਾਰਿਆਂ ਦਾ ਮਕਸਦ ਜੋ ਹੈ ਮਾਨਵਤਾ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ। ਲੇਖਕ ਨੇ ਇਸ ਦਾ ਸਪਸ਼ਟ ਕੀਤਾ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਦੇ ਵਿੱਚ ਧਾਰਮਿਕ ਤੌਰ ਤੇ ਵੀ ਪੰਜਾਬੀ ਲੋਕਾਂ ਨੂੰ ਚਾਹੇ ਬੜੀਆਂ ਮੁਸ਼ਕਲਾਂ ਆਈਆਂ ਨੇ, ਪਰ ਇਹਨਾਂ ਨੇ ਮਾਨਵਤਾ ਦਾ ਸੁਨੇਹਾ ਦੇਣਾ ਕਦੇ ਨਹੀਂ ਭੁੱਲਿਆ। ਭਾਵ ਸਾਰੇ ਤਿਉਹਾਰ ਸਾਰੇ ਮਿਲ ਕੇ ਮਨਾਉਂਦੇ ਨੇ। ਉਸ ਤੋਂ ਬਾਅਦ ਅਗਲੀ ਗੱਲ ਲੇਖਕ ਕਹਿੰਦਾ ਹੈ ਕਿ ਪੰਜਾਬ ਹਮੇਸ਼ਾ ਧਾੜਵੀਆਂ, ਭਾਵ ਹਮਲਾਵਰਾਂ ਦੇ ਹਮਲੇ ਦਾ ਸ਼ਿਕਾਰ ਹੋਇਆ ਹੈ ਤੇ ਲੇਖਕ ਨੂੰ ਅਫਸੋਸ ਹੈ ਕਿ ਬਹੁਤ ਘੱਟ ਸਮਾਂ ਮਿਲਿਆ ਲੋਕਾਂ ਨੂੰ ਜਿਸ ਵਿੱਚ ਕਲਾ ਤੇ ਸਾਹਿਤ ਦੀ ਸਿਰਜਣਾ ਕੀਤੀ ਜਾਵੇ, ਕਿਉਂਕਿ ਜਿੱਥੇ ਲਗਾਤਾਰ ਮੰਨ ਲਓ ਬਾਹਰੀ ਹਮਲੇ ਹੁੰਦੇ ਰਹਿਣਗੇ, ਉੱਥੇ ਕਲਾ ਤੇ ਸਾਹਿਤ ਲਈ ਸਮਾਂ ਹੀ ਨਹੀਂ ਮਿਲੇਗਾ। ਤੇ ਨਾਲ ਹੀ ਪੰਜਾਬ ਦੇ ਕਲਚਰ ਨੂੰ ਐਗਰੀਕਲਚਰ ਕਹਿ ਕੇ ਇਸ ਦੀ ਵਿਆਖਿਆ ਕੀਤੀ ਜਾਂਦੀ ਹੈ, ਕਿਉਂਕਿ ਪੰਜਾਬ ਦੀ ਧਰਤੀ ਬੜੀ ਜ਼ਿਆਦਾ ਉਪਜਾਊ ਹੈ। ਇੱਥੇ ਖਾਣ ਪੀਣ, ਪਹਿਨਣ, ਅੰਨ, ਕਪਾਹ ਤੇ ਹੋਰ ਚੀਜ਼ਾਂ ਦੇ ਭੰਡਾਰ ਬਹੁਤ ਭਰੇ ਰਹਿੰਦੇ ਹਨ। ਇਸੇ ਅੰਨ ਭੰਡਾਰਾਂ ਕਾਰਨ ਬਾਹਰੋਂ ਧਾੜਵੀ ਆਉਂਦੇ ਹਨ। ਪੰਜਾਬ ਹਮੇਸ਼ਾ ਧਾੜਵੀਆਂ ਤੇ ਹਮਲਾਵਰਾਂ ਦਾ ਸ਼ਿਕਾਰ ਰਿਹਾ ਹੈ ਤੇ ਅਜਿਹਾ ਸਮਾਂ ਬਹੁਤ ਘੱਟ ਮਿਲਿਆ ਪੰਜਾਬੀਆਂ ਨੂੰ ਜਦੋਂ ਉਹ ਨਿੱਠ ਕੇ ਬੈਠ ਕੇ ਆਪਣੀ ਸਾਹਿਤ ਜਾਂ ਕਲਾ ਲਿਖ ਸਕਣ। ਤੇ ਪੰਜਾਬ ਦੇ ਕਲਚਰ ਨੂੰ ਐਗਰੀਕਲਚਰ ਕਹਿ ਕੇ ਇਸ ਦੀ ਵਿਆਖਿਆ ਕੀਤੀ ਗਈ ਹੈ। ਪੰਜਾਬ ਦੀ ਧਰਤੀ, ਇਹ ਰਿਪੀਟ ਹੋ ਗਈ ਗੱਲ, ਤੁਸੀਂ ਪਹਿਲਾਂ ਵੀ ਸੁਣ ਚੁੱਕੇ ਹੋ। ਤਾਂ ਇਸ ਤਰ੍ਹਾਂ ਇਹ ਪੰਜਾਬ ਦੇ ਵਿੱਚ ਜੋ ਵੱਖ-ਵੱਖ ਹਮਲਾਵਰ ਆਏ ਨੇ, ਉਹਨਾਂ ਨੇ ਪੰਜਾਬ ਦੇ ਕਲਾ, ਸਾਹਿਤ ਤੇ ਸੰਗੀਤ ਨੂੰ ਨਸ਼ਟ ਕੀਤਾ ਹੈ। ਮੂਰਤੀ ਕਲਾ 'ਚ ਗੰਧਾਰਾ ਸ਼ੈਲੀ ਸੀ ਬਹੁਤ ਮਹੱਤਵਪੂਰਨ, ਉਸ ਨੂੰ ਨਸ਼ਟ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਪੰਜਾਬ ਦੀ ਧਰਤੀ ਤੇ ਰਿਗਵੇਦ ਰਚਿਆ ਗਿਆ, ਬੜੀ ਮਹਾਨ ਰਚਨਾ। ਪੰਜਾਬ ਦੀਆਂ ਲੋਕ ਕਹਾਣੀਆਂ ਦਾ ਸਭ ਤੋਂ ਵੱਡਾ ਗ੍ਰੰਥ ਵਡਕਹਾ, ਜੋ ਗੁਣਾਢੇ ਨੇ ਪਸ਼ਾਚੀ 'ਚ ਲਿਖਿਆ ਸੀ, ਉਹ ਵੀ ਹਮਲਾਵਰਾਂ ਨੇ ਨਸ਼ਟ ਕਰ ਦਿੱਤਾ। 1947 ਦੀ ਦੇਸ਼ ਵੰਡ ਨੇ ਪੰਜਾਬੀ ਦੇ ਕੀਮਤੀ ਜਿਹੜੇ ਸਾਹਿਤਿਕ ਖਰੜੇ ਸਨ, ਉਹ ਨਸ਼ਟ ਕੀਤੇ। ਤਾਂ ਉਹਨਾਂ ਦੇ ਨੀਲਾ ਤਾਰਾ ਸਾਕਾ ਜਿਹੜਾ ਸੀ, ਉਹ ਜਿਹੜਾ 1984 ਦੇ ਵਿੱਚ ਹੋਇਆ, ਉਹਦੇ ਵਿੱਚ ਵੀ 500 ਸਦੀਆਂ ਦੇ ਕੀਮਤੀ ਖਰੜੇ ਦਰਬਾਰ ਸਾਹਿਬ ਦੇ ਤੋਸ਼ੇਖਾਨੇ 'ਚ ਨਸ਼ਟ ਹੋ ਗਏ। ਭਾਵ ਪੰਜਾਬੀਆਂ ਨੂੰ ਅਜਿਹੀਆਂ ਮੁਹਿੰਮਾਂ ਦਾ ਸਾਹਮਣਾ ਕਰਨਾ ਪਿਆ ਜਿੱਥੇ ਉਹਨਾਂ ਦੀ ਕਲਾ ਤੇ ਸਾਹਿਤ ਜਿਹੜੇ ਹਨ ਉਹ ਰੁਲ ਗਏ, ਸਾਂਭੇ ਨਹੀਂ ਗਏ। ਲੇਖਕ ਅਨੁਸਾਰ ਪੰਜਾਬੀ ਸੱਭਿਆਚਾਰ ਨੂੰ ਬੇਗਾਨਿਆਂ ਨੇ ਵੀ ਬਰਬਾਦ ਕੀਤਾ ਤੇ ਆਪਣਿਆਂ ਨੇ।
ਲੇਖਕ ਅਨੁਸਾਰ ਪੰਜਾਬ ਦੀ ਮੱਧਕਾਲੀ ਕਲਾ ਦੇ ਨਮੂਨੇ ਪੁਰਾਣੀਆਂ ਹਵੇਲੀਆਂ ਦੇ ਮੁੱਖ ਦੀਵਾਰਾਂ, ਕੰਧਾਂ, ਛੱਤਾਂ, ਘਰਾਂ ਦੇ ਬਰਤਨਾਂ, ਪੀੜ੍ਹਿਆਂ, ਪਲੰਘਾਂ ਤੇ ਵੇਖੇ ਜਾ ਸਕਦੇ ਆ। ਤੇ ਇਹਨਾਂ ਨੂੰ ਸੰਭਾਲਣ ਲਈ ਕੋਈ ਕਲਾਤਮਕ ਅਤੇ ਸੱਭਿਆਚਾਰਕ ਮਹੱਤਵ ਸਮਝਣ ਵਾਲੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ। ਲੇਖਕ ਨੂੰ ਇਹ ਗੱਲ ਦਾ ਅਫਸੋਸ ਆ ਕਿ ਕੋਈ ਵੀ ਇਹੋ ਜਿਹੀ ਆਰਗੇਨਾਈਜੇਸ਼ਨ ਇਸ ਦੀ ਜ਼ਿੰਮੇਵਾਰੀ ਨਹੀਂ ਲੈਂਦੀ ਕਿ ਉਹ ਸਾਡੀ ਕਲਾ ਨੂੰ, ਨਮੂਨਿਆਂ ਨੂੰ, ਪੁਰਾਣਿਆਂ ਨੂੰ ਸੁਹਿਰਦਤਾ ਨਾਲ ਸੰਭਾਲੇ। ਲਾਸਟ ਵਿੱਚ ਲੇਖਕ ਨੇ ਜਿਹੜੀ ਗੱਲ ਤੇ ਜ਼ੋਰ ਦਿੱਤਾ, ਉਹ ਕਿਹਾ ਹੈ ਕਿ ਪੰਜਾਬ ਧੀਮੇ ਬੋਲਾਂ ਵਾਲੀ ਕੌਮ ਨਹੀਂ। ਹੁਣ ਧੀਮੇ ਬੋਲਾਂ ਵਾਲੀ ਕੌਮ ਤੋਂ ਮਤਲਬ ਕੀ ਸਮਝਦੇ ਹਾਂ ਆਪਾਂ? ਉਹ ਕੌਮ ਜਿਹੜੀ ਹੌਲੀ ਬੋਲਦੀ ਹੋਵੇ। ਤੇ ਲੇਖਕ ਕਹਿੰਦਾ ਕਿ ਪੰਜਾਬੀ ਲੋਕ ਜਿਹੜੇ ਹਨ, ਇਹ ਹੌਲੀ ਨਹੀਂ ਬੋਲਦੇ, ਇਹ ਉੱਚੀ ਬੋਲਣ ਵਾਲੀ ਕੌਮ ਹੈ, ਜਾਂ ਇਹ ਉੱਚੀ ਉੱਚੀ ਗੱਲਾਂ ਕਰਨੀਆਂ ਜਾਂ ਉੱਚੀ ਉੱਚੀ ਆਪਣੇ ਵਿਚਾਰ ਪ੍ਰਗਟ ਕਰਨ ਵਾਲੀ ਕੌਮ ਹੈ। ਤੇ ਇਹ ਕਵੀ ਲੇਖਕ ਅਨੁਸਾਰ ਇਹ ਜਦੋਂ ਖੇਤਾਂ 'ਚ ਪੰਛੀ ਵੀ ਉਡਾਉਂਦੇ ਆ ਨਾ, ਉੱਚੀ ਉੱਚੀ ਹਾਕਾਂ ਮਾਰਦੇ ਆ। ਜੇ ਪਿਆਰ ਦੇ ਬੋਲ ਸਾਂਝੇ ਕਰਨੇ ਇੱਕ ਦੂਜੇ ਨਾਲ, ਤਾਂ ਉਹ ਵੀ ਉੱਚੀ ਆਵਾਜ਼ 'ਚ ਕਰਦੇ ਆ। ਤੇ ਇੱਥੋਂ ਤੱਕ ਕਿ ਇੱਥੋਂ ਦੇ ਆਸ਼ਿਕਾਂ ਦੀ, ਪ੍ਰੇਮੀਆਂ ਦੇ ਜਿਹੜੇ ਸੰਬੋਧਨ ਆ, ਉਹ ਵੀ ਬੇਸਬਰ ਹੋ ਕੇ ਕਵੀ ਲਿਖ ਦਿੰਦੇ ਆ, "ਤੈਨੂੰ ਵੇਖ ਕੇ ਸਬਰ ਨਾ ਆਏ ਚੰਨਾ, ਤੇਰਾ ਘੁੱਟ ਭਰ ਲਾਂ।" ਭਾਵ ਇਹਨਾਂ ਦੇ ਜਿਹੜੇ ਪਿਆਰ ਦੇ ਜਜ਼ਬਾਤ ਵੀ ਹਨ, ਉਹਨਾਂ ਦੇ ਵਿੱਚ ਵੀ ਇੱਕ ਧੀਮਾਪਣ ਨਹੀਂ ਹੈ, ਸਗੋਂ ਇੱਕ ਉੱਚੀ ਬੋਲਣਾ ਜਾਂ ਮਨ ਦੀ ਆਵਾਜ਼ ਨੂੰ ਖੁੱਲ੍ਹ ਕੇ ਕਹਿਣਾ, ਇਹ ਪੰਜਾਬੀਆਂ ਦੇ ਸੁਭਾਅ ਦਾ ਇੱਕ ਵਿਸ਼ੇਸ਼ ਅੰਗ ਲੇਖਕ ਨੇ ਮਹਿਸੂਸ ਕੀਤਾ ਹੈ। ਉਸ ਤੋਂ ਬਾਅਦ ਲੇਖਕ ਕਹਿੰਦਾ ਕਿ ਪੰਜਾਬੀ ਕੌਮ ਨੂੰ ਲੇਖਕ ਨੇ ਖੜਕੇ ਦੜਕੇ ਵਾਲੀ ਕੌਮ ਦੱਸਿਆ ਹੈ। ਇੱਥੋਂ ਦੇ ਸਾਜ਼ ਕਹਿੰਦੇ ਬਹੁਤ ਖੜਕੇ ਵਾਲੇ ਹਨ, ਢੋਲ ਆ, ਛੈਣੇ ਆ, ਚਿਮਟੇ ਹਨ, ਉੱਚੀ ਆਵਾਜ਼ਾਂ ਵਾਲੇ ਆ। ਔਰਤਾਂ ਜਿਹੜੀਆਂ ਸਿੱਠਣੀਆਂ ਬੋਲਦੀਆਂ ਨੇ ਨਾਨਕੇ ਦਾਦਕੇ ਵਾਲੀਆਂ, ਉਹ ਲੜਾਈ ਵਾਲੀਆਂ ਨੇ, ਗਿਲੇ ਨੇ, ਸ਼ਿਕਵੇ ਨੇ, ਗਾਲਾਂ ਨੇ। ਤੇ ਲੇਖਕ ਅਨੁਸਾਰ ਪੰਜਾਬ ਦੇ ਮਰਦਾਂ ਦਾ ਸੁਭਾਅ ਵੀ ਤਿੱਖਾ ਤੇ ਔਰਤਾਂ ਦਾ ਸੁਭਾਅ ਵੀ ਗਰਮ। ਪੰਜਾਬੀਆਂ ਦੇ ਲੋਕ ਨਾਚ ਵੀ ਇੱਥੋਂ ਦੇ ਉਹਨਾਂ ਦੇ ਸੁਭਾਅ ਵਾਂਗ ਤਿੱਖੇ ਹਨ, ਕਰੜੇ ਹਨ, ਦਮਗਜੇ ਭਾਵ ਉੱਚੀ ਉੱਚੀ ਆਵਾਜ਼ਾਂ ਵਾਲੇ ਹਨ। ਲੋਕ ਨਾਚ ਜਿਹੜੇ ਹਨ, ਉਹ 'ਚ ਬਹੁਤ, ਜਿਵੇਂ ਗਿੱਧਾ ਹੈ ਜਾਂ ਭੰਗੜਾ ਹੈ, ਇਹ ਬੜੇ ਹੀ ਧਮਕਾਂ ਪਾਉਣ ਵਾਲੇ ਹਨ। ਇਹ ਵਿੱਚ ਨੱਚਣ ਵੇਲੇ ਜੋ ਹਰਕਤਾਂ ਕਰਦੇ ਨੇ, ਇੰਜ ਲੱਗਦਾ ਹੈ ਜਿਵੇਂ ਕੋਈ ਵੈਰੀਆਂ ਨੂੰ ਲਲਕਾਰਦਾ ਹੈ ਜਾਂ ਅਖਾੜੇ ਵਿੱਚ ਪਹਿਲਵਾਨ ਦੰਗਲ ਕਰਦੇ ਨੇ। ਪੰਜਾਬੀਆਂ ਵਿੱਚ, ਭੰਗੜੇ ਵਿੱਚ ਪੰਜਾਬੀਆਂ ਦਾ ਜੋ ਖੜਕਾ ਹੈ, ਇਸ ਪ੍ਰਕਾਰ ਹੈ, ਜਿਸ ਤਰ੍ਹਾਂ ਜਿਸ ਵਿੱਚ ਉਹਨਾਂ ਦੇ ਮਨ ਦੇ ਨਾਲ ਉਹਨਾਂ ਦਾ ਹੰਕਾਰ ਵੀ ਨੱਚਦਾ ਹੈ। ਪੰਜਾਬੀਆਂ ਦੀਆਂ ਰਸਮਾਂ ਰੀਤਾਂ ਵੀ ਬਹੁਤ ਜੋਸ਼ ਵਾਲੀਆਂ ਹਨ, ਜਿਵੇਂ ਲਾੜੇ ਦਾ ਘੋੜੀ ਤੇ ਸਵਾਰ ਹੋਣਾ, ਹੱਥ ਵਿੱਚ ਤਲਵਾਰ ਲੈਣਾ, ਇੰਜ ਲੱਗਦਾ ਜਿਵੇਂ ਕਿਸੇ ਯੁੱਧ ਤੇ ਨਿਕਲ ਰਿਹਾ ਹੋਵੇ, ਤੇ ਬੱਚੇ ਦੇ ਜਨਮ ਵੇਲੇ ਤਲਵਾਰ ਨਾਲ ਸ਼ਹਿਦ ਲਗਾ ਕੇ ਬੱਚੇ ਨੂੰ ਗੁੜ੍ਹਤੀ ਦੇਣਾ, ਇਹ ਸਭ ਵਰਤਾਰੇ ਲੇਖਕ ਅਨੁਸਾਰ ਪੰਜਾਬੀਆਂ ਦੀਆਂ ਉਹਨਾਂ ਮੁਹਿੰਮਾਂ ਚੋਂ ਨਿਕਲੇ ਹਨ, ਜਿਹੜੀਆਂ ਮੁਹਿੰਮਾਂ ਉਹਨਾਂ ਨੂੰ ਜੀਵਨ ਦੇ ਵਿੱਚ ਹੋਰ ਜ਼ਿਆਦਾ ਉਤਸ਼ਾਹ ਤੇ ਚਾਅ ਦਿੰਦੀਆਂ ਨੇ, ਕਿਉਂਕਿ ਪੰਜਾਬੀਆਂ ਦਾ ਅੰਤ ਵਿੱਚ ਲੇਖਕ ਨੇ ਇਹੀ ਕਿਹਾ ਆ ਕਿ ਪੰਜਾਬੀਆਂ ਦਾ ਜਿਹੜਾ ਇਤਿਹਾਸ ਆ ਨਿੱਤ ਮੁਹਿੰਮਾਂ ਵਾਲਾ, ਕਦੇ ਕਿਸੇ ਰਾਜੇ ਦਾ ਹਮਲਾ, ਕਦੇ ਕਿਸੇ ਦਾ, ਉਸ ਨੇ ਇਹਨਾਂ ਦੇ ਸੁਭਾਅ ਨੂੰ ਮੁੱਢਲੇ ਤੌਰ ਤੇ ਬਹੁਤ ਜ਼ਿਆਦਾ ਗਰਮ ਸੁਭਾਅ ਦਾ ਕਰ ਦਿੱਤਾ ਹੈ। ਜਿੱਥੇ ਇੱਥੇ ਰਾਜਾ ਰਸਾਲੂ ਵਰਗੇ ਰਾਜੇ ਹਨ, ਉੱਥੇ ਨਾਲ ਹੀਰ ਵਰਗੀ ਨਾਇਕਾ ਵੀ ਹੈਗੀ ਹੈ ਤੇ ਇਹਦੇ ਨਾਲ ਹੀ ਪੰਜਾਬੀਆਂ ਦੇ ਅੰਦਰ ਹਰ ਤਰ੍ਹਾਂ ਦਾ ਜਿਹੜਾ ਸੁਭਾਅ ਦੀ ਵੱਖਰਤਾ ਵੀ ਹੈ ਤੇ ਇੱਕ ਦੂਜੇ ਨਾਲ ਮਿਲ ਕੇ ਰਹਿਣ ਦੀ ਭਾਵਨਾ ਵੀ ਹੈ। ਇਸ ਪ੍ਰਕਾਰ ਲੇਖਕ ਨੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਦੇ ਵਿੱਚ ਪੰਜਾਬ ਵਿੱਚ ਪਹਿਲਾਂ ਤਾਂ ਇਸ ਅਖਾਣ ਦੀ ਵਿਆਖਿਆ ਕੀਤੀ ਹੈ। ਉਸ ਤੋਂ ਬਾਅਦ ਉਸਨੇ ਪੰਜਾਬ ਵਿੱਚ ਆਉਣ ਵਾਲੇ ਵੱਖ-ਵੱਖ ਹਮਲਾਵਰਾਂ ਦੇ ਕਾਰਨ ਪੰਜਾਬ ਦਾ ਕਲਾ ਤੇ ਸਾਹਿਤ, ਸੰਗੀਤ, ਬੁੱਤ ਕਿਸ ਤਰ੍ਹਾਂ ਬਰਬਾਦ ਹੋਏ, ਉਹਦੀ ਗੱਲ ਕੀਤੀ ਹੈ। ਇਸ ਦੇ ਨਾਲ ਹੀ ਲੇਖਕ ਨੇ ਬਾਹਰੋਂ ਆਏ ਹਮਲਾਵਰਾਂ ਦੁਆਰਾ ਪੰਜਾਬ ਦੇ ਵਿੱਚ ਸੱਭਿਆਚਾਰ ਦੇ ਕੁਝ ਭਾਗ ਇੱਥੋਂ ਦੇ ਲੈਣਾ ਤੇ ਕੁਝ ਇਸ ਨੂੰ ਦੇਣਾ, ਉਹਦੀ ਗੱਲ ਕੀਤੀ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਪੰਜਾਬੀ ਸੱਭਿਆਚਾਰ ਗਤੀਸ਼ੀਲ ਹੈ ਤੇ ਲਗਾਤਾਰ ਤਬਦੀਲ ਹੁੰਦਾ ਰਹਿੰਦਾ, ਚੱਲਦਾ ਰਹਿੰਦਾ ਹੈ। ਤੇ ਅੰਤ ਵਿੱਚ ਉਹਨਾਂ ਨੇ ਕਿਹਾ ਹੈ ਕਿ ਪੰਜਾਬੀ ਸੱਭਿਆਚਾਰ ਧੀਮੇ ਬੋਲ ਵਾਲੀ ਕੌਮ ਦਾ ਸੱਭਿਆਚਾਰ ਨਹੀਂ ਹੈ, ਇਹ ਤਾਂ ਖੜਕੇ ਦੜਕੇ ਵਾਲੀ ਕੌਮ ਦਾ ਜਾਂ ਅਜਿਹਾ ਰੌਲਾ ਰੱਪਾ ਜਾਂ ਚੜ੍ਹਦੀ ਕਲਾ 'ਚ ਰਹਿਣ ਵਾਲੀ ਕੌਮ ਦਾ ਹੈ। ਇਸ ਪ੍ਰਕਾਰ ਇਹ ਨਿਬੰਧ ਆਪਣੇ ਆਪ ਦੇ ਵਿੱਚ ਪੰਜਾਬੀਆਂ ਦੇ ਸੁਭਾਅ ਦੀ ਖੂਬਸੂਰਤੀ ਨੂੰ ਤੇ ਪੰਜਾਬੀਆਂ ਦੇ ਸੁਭਾਅ ਨੂੰ ਖੂਬਸੂਰਤੀ ਨਾਲ ਬਿਆਨ ਕਰਦਾ ਹੈ। ਹਰਫ਼ ਪੰਜਾਬੀ ਨਾਲ ਜੁੜੇ ਰਹਿਣ ਲਈ ਬਹੁਤ ਧੰਨਵਾਦ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ।